ਬੱਬੂ ਮਾਨ ਵੱਲੋਂ ਲੁਧਿਆਣੇ ਨੂੰ ਬੜਾ ਇੱਕ ਵਿਚਿੱਤਰ ਨਾਮ ਦਿੱਤਾ ਗਿਆ ਸੀ, ਨਾਮ ਦਿੱਤਾ ਗਿਆ ਸੀ ਆਟੋ ਖਾਨਾ। ਤਸਵੀਰਾਂ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਟ੍ਰੈਫਿਕ ਜਿਹੜੀ ਹੈ ਮਹਿਜ਼ ਇਹਨਾਂ ਆਟੋ ਚਾਲਕਾਂ ਕਰਕੇ ਰੁਕੀ ਹੋਈ ਹੈ।
ਇੱਥੇ ਚੌਂਕ ਦੇ ਵਿੱਚ ਹਰ ਟਾਈਮ ਹੀ ਜਾਮ ਲੱਗਿਆ ਰਹਿੰਦਾ।
ਆ ਇਹਨਾਂ ਨੇ ਸਾਹ ਉੱਥੋਂ ਲੈ ਕੇ ਇੱਥੇ ਤੱਕ, ਇਹ ਇੱਥੇ ਤੱਕ, ਉਹ ਉੱਥੇ ਤੱਕ ਲੱਗੇ ਰਹਿਣਾ ਇਹਨਾਂ ਨੇ। ਇਹ ਤਾਂ ਹੁਣ ਤੁਸੀਂ ਖੜੇ ਹੋ ਤਾਂ ਚਲੇ ਗਏ ਆ।
ਇਹ ਜਿਹੜੇ ਤਾਜਪੁਰ ਰੋਡ ਨੂੰ ਵੀ ਜਾ ਰਹੇ, ਉਹ ਵੀ ਇੱਥੋਂ ਜਾ ਰਹੇ ਨੇ, ਨਾ ਕਿ ਆਪਣੇ ਜੀਟੀ ਰੋਡ ਤੋਂ ਪਰਲੀ ਸਾਈਡ ਤੋਂ ਜਾ ਰਹੇ ਆ।
ਤੁਹਾਡੇ ਨਾਲ ਲੋਕਾਂ ਦੀ ਸ਼ਿਕਾਇਤ ਹੈਗੀ ਹੈ ਕਿ ਤੁਸੀਂ ਚੌਂਕ ਦੇ ਵਿੱਚ ਹੀ ਨਾ ਈ ਰਿਕਸ਼ਾ ਖੜੀ ਕਰ ਲੈਂਦੇ ਹੋ।
ਕਿਹਨਾਂ ਨੇ ਕਿਹਾ ਤੁਹਾਨੂੰ?
ਸਾਰੇ ਲੋਕ।
ਅਸੀਂ ਪਹਿਲੀ ਗੱਲ ਤਾਂ ਇੱਥੇ ਖੜਦੇ ਨਹੀਂ ਹੈਗੇ ਆ।
ਭਾਜੀ, ਬਹੁਤ ਚਿਰ ਅਸੀਂ ਪੁਲਿਸ ਕੰਪਲੇਂਟ ਵੀ ਕੀਤੀ ਆ, ਅਫਸਰਾਂ ਨੂੰ ਵੀ ਕਿਹਾ। ਸਾਡੇ ਨਾਲ ਸਾਡੇ ਇਹ ਗਲ ਪੈਂਦੇ ਆ ਆਟੋ ਵਾਲੇ, ਕਿਉਂਕਿ ਇਹ ਨਸ਼ਾ ਪੱਤਾ ਕਰਦੇ ਨੇ, ਸਾਡੇ ਇਹ ਗਲ ਪੈਂਦੇ ਆ।
ਈ ਰਿਕਸ਼ਾ ਵਾਲੇ ਆਪਣੀ ਸਵਾਰੀ ਦੇ ਚੱਕਰ 'ਚ ਬਿਲਕੁਲ ਪਰਵਾਹ ਨਹੀਂ ਕਰਦੇ ਜ਼ਿਆਦਾਤਰ, ਹੈ ਨਾ, ਕਿਤੇ ਵੀ ਮੋੜ ਲੈਂਦੇ ਆ।
ਸਰ, ਉਹਨਾਂ ਕਰਕੇ ਇਸ ਟਾਈਮ ਜ਼ਿਆਦਾ ਐਕਸੀਡੈਂਟ ਹੋ ਰਿਹਾ। ਕਿਸੇ ਵੀ ਟੋਏ ਟੱਬੇ 'ਚ ਪਲਟ ਜਾਂਦਾ ਸਵਾਰੀ, ਮਤਲਬ ਇਸ ਟਾਈਮ ਉਹਨਾਂ ਕਰਕੇ ਸਾਡਾ ਕੰਮ ਜ਼ਿਆਦਾ ਖਰਾਬ ਹੋਇਆ ਪਿਆ।
ਸ਼ਹਿਰ ਦੇ ਵਿੱਚ ਵੱਧਦੀ ਜਾ ਰਹੀ ਟ੍ਰੈਫਿਕ ਦੀ ਸਮੱਸਿਆ ਦਾ ਮੁੱਖ ਕਾਰਨ ਕਿਤੇ ਨਾ ਕਿਤੇ ਈ ਰਿਕਸ਼ਾ ਅਤੇ ਆਟੋ ਚਾਲਕ ਵੀ ਬਣਦੇ ਹੋਏ ਨਜ਼ਰ ਆ ਰਹੇ ਨੇ। ਇਸ ਵਕਤ ਮੈਂ ਸਭ ਤੋਂ ਵਿਅਸਤ ਚੌਂਕ ਸਮਰਾਲਾ ਚੌਂਕ ਦੇ ਵਿੱਚ ਖੜਾ, ਜਿੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਟ੍ਰੈਫਿਕ ਜਿਹੜੀ ਹੈ ਮਹਿਜ਼ ਇਹਨਾਂ ਆਟੋ ਚਾਲਕਾਂ ਕਰਕੇ ਰੁਕੀ ਹੋਈ ਹੈ। ਕਾਰਨ ਹੈ ਕਿ ਸੜਕ ਦੇ ਕਿਨਾਰਿਆਂ ਦੇ ਉੱਤੇ ਖੜ ਜਾਂਦੇ ਨੇ ਔਰ ਆਸ-ਪਾਸ ਦੇ ਲੋਕ ਹੀ ਨਹੀਂ, ਦੁਕਾਨਦਾਰ ਹੀ ਨਹੀਂ, ਬਲਕਿ ਇੱਥੋਂ ਨਿਕਲਣ ਵਾਲੀ ਟ੍ਰੈਫਿਕ ਵੀ ਇਹਨਾਂ ਨਾਲ ਦੋ ਚਾਰ ਹੁੰਦੀ ਹੈ। ਕਾਰਨ ਹੈ ਕਿ ਟ੍ਰੈਫਿਕ ਦੇ ਬਿਲਕੁਲ ਰੋਕ ਦੇ ਵਿੱਚ ਤੁਸੀਂ ਦੇਖੋ ਆਟੋ ਰੁਕਿਆ ਹੋਇਆ ਔਰ ਆਟੋ ਦੇ ਬਿਲਕੁਲ ਨਾਲ ਇਹਨਾਂ ਨੇ ਆ ਕੇ ਆਟੋ ਰੋਕ ਲਿਆ ਔਰ ਪਿੱਛੋਂ ਔਰ ਦੂਸਰੇ ਪਾਸੇ ਤੁਸੀਂ ਦੇਖੋ ਉਹਨਾਂ ਨੇ ਆਪਣਾ ਰਿਕਸ਼ਾ ਕੱਢਣਾ ਸ਼ੁਰੂ ਕਰ ਦਿੱਤਾ। ਔਰ ਇਧਰਲੇ ਪਾਸੇ ਅਗਰ ਮੈਂ ਕਹਾਂ ਦੀਪਕ ਜੀ, ਤਾਂ ਟ੍ਰੈਫਿਕ ਤੋਂ ਦੂਸਰੇ ਪਾਸੇ ਗੁਰੂ ਘਰ ਵਾਲੇ ਪਾਸੇ ਵੀ ਦਿਖਾ ਦਿਓ ਕਿ ਸੜਕ ਦੇ ਉੱਤੇ ਕਿਸ ਤਰ੍ਹਾਂ ਆਟੋ ਲਗਾ ਕੇ ਇਹ ਲੋਕ ਖੜੇ ਹੋਏ ਨੇ ਔਰ ਦੂਸਰੇ ਪਾਸੇ ਈ ਰਿਕਸ਼ਾ ਸੜਕ ਦੇ ਉੱਤੇ ਹੀ ਲਗਾ ਕੇ ਈ ਰਿਕਸ਼ਾ ਰੋਕ ਲੈਂਦੇ ਨੇ, ਬਲਕਿ ਇੱਕ ਦੂਜੇ ਦੇ ਸਾਹਮਣੇ ਰਿਕਸ਼ਾ ਰੋਕ ਕੇ ਇਹ ਲੋਕ ਆਪਣੀ ਸਵਾਰੀਆਂ ਦੇ ਚੱਕਰ ਦੇ ਵਿੱਚ ਪੂਰਾ ਰੋਡ ਜਿਹੜਾ ਹੈ ਉਹ ਜਾਮ ਕਰਕੇ ਰੱਖ ਦਿੰਦੇ ਨੇ। ਔਰ ਇੱਥੋਂ ਦੇ ਇਕੱਲੇ ਲੋਕ ਹੀ ਪਰੇਸ਼ਾਨ ਨਹੀਂ ਹੈ, ਬਲਕਿ ਇੱਥੋਂ ਨਿਕਲਣ ਵਾਲੀ ਜਿੰਨੀ ਟ੍ਰੈਫਿਕ ਹੈ ਉਹਨੂੰ ਵੀ ਕਾਫੀ ਦਿੱਕਤ ਅਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਕਾਰਨ ਹੈ ਕਿ ਦੋਨੋਂ ਪਾਸੇ ਖੜੀਆਂ ਈ ਰਿਕਸ਼ਾ ਕਿਤੇ ਨਾ ਕਿਤੇ ਟ੍ਰੈਫਿਕ ਰੁਕਣ ਦਾ ਕਾਰਨ ਤਾਂ ਬਣਦੀ ਹੈ, ਬਲਕਿ ਜਾਮ ਦਾ ਕਾਰਨ ਵੀ ਬਣ ਜਾਂਦੀ ਹੈ। ਔਰ ਇੱਥੋਂ ਨਿਕਲਣ ਵਾਲੀ ਟ੍ਰੈਫਿਕ ਨੂੰ ਜਿੰਨਾ ਇੰਤਜ਼ਾਰ ਕਰਨਾ ਪੈਂਦਾ, ਟ੍ਰੈਫਿਕ ਦੇ ਵਿੱਚ ਫਸਣਾ ਪੈਂਦਾ, ਉਹਨਾਂ ਉਸ ਤੋਂ ਕਿਤੇ ਵੱਧ ਆਸ-ਪਾਸ ਦੇ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਤਕਲੀਫ ਦਾ ਸਾਹਮਣਾ ਕਰਨਾ ਪੈਂਦਾ। ਇਹਨਾਂ ਦਾ ਕਹਿਣਾ ਹੈ ਕਿ ਕਈ ਵਾਰ ਇਸ ਮੁੱਦੇ ਦੇ ਉੱਤੇ ਗੱਲਬਾਤ ਕਰ ਚੁੱਕੇ ਹਾਂ, ਕਈ ਵਾਰ ਟ੍ਰੈਫਿਕ ਪੁਲਿਸ ਨੂੰ ਵੀ ਦੱਸ ਚੁੱਕੇ ਹਾਂ, ਲੇਕਿਨ ਰੋਜ਼ੀ ਰੋਟੀ ਦਾ ਮਸਲਾ ਹੈ ਈ ਰਿਕਸ਼ਾ ਵਾਲਿਆਂ ਦਾ, ਲੇਕਿਨ ਆਪਣੀ ਰੋਜ਼ੀ ਰੋਟੀ ਦੇ ਚੱਕਰ ਦੇ ਵਿੱਚ ਐਕਸੀਡੈਂਟ ਦਾ ਕਾਰਨ ਨਾ ਬਣੋ। ਇਹ ਤੁਸੀਂ ਇਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਈ ਰਿਕਸ਼ਾ ਔਰ ਆਟੋ ਚਾਲਕ ਉਹ ਪਰੇ ਤੱਕ ਤੁਸੀਂ ਦੇਖੋ ਸਟੈਂਡ ਬਣਾ ਕੇ ਖੜੇ ਰਹਿੰਦੇ ਨੇ ਔਰ ਇਹਨਾਂ ਕਾਰਨ ਕਿਤੇ ਨਾ ਕਿਤੇ ਦਿੱਕਤ ਆ ਜਾਂਦੀ ਹੈ, ਪਰੇਸ਼ਾਨੀ ਹੋ ਜਾਂਦੀ ਹੈ। ਪੂਰਾ ਟ੍ਰੈਫਿਕ ਇਸੇ ਕਾਰਨ ਰੁਕਿਆ ਹੋਇਆ ਹੈ ਕਿ ਸਿਰਫ ਇੱਕ ਦੋ ਸਵਾਰੀਆਂ ਦੇ ਚੱਕਰ ਦੇ ਵਿੱਚ ਇੰਨੀ ਜ਼ਿਆਦਾ ਟ੍ਰੈਫਿਕ ਰੁਕ ਜਾਂਦੀ ਹੈ ਕਿ ਆਉਣ ਜਾਣ ਵਾਲਿਆਂ ਲਈ ਪੂਰੀ ਦਿੱਕਤ ਹੋ ਜਾਂਦੀ ਹੈ। ਔਰ ਪੂਰਾ ਤੁਸੀਂ ਦੇਖੋ ਚੌਕ ਦੇ ਬਿਲਕੁਲ ਵਿੱਚ, ਇਹ ਕੋਈ ਇੱਕ ਚੌਂਕ ਦੀ ਜਾਂ ਇੱਕ ਸਾਈਡ ਦੀ ਤਸਵੀਰ ਨਹੀਂ ਹੈ। ਅਗਰ ਮੈਂ ਚੌਕ ਦੇ ਚਾਰੋਂ ਪਾਸਿਆਂ ਦੀ ਗੱਲ ਕਰਾਂ ਤਾਂ ਤੁਹਾਨੂੰ ਸਮਰਾਲਾ ਚੌਕ ਦੇ ਚਾਰੋਂ ਪਾਸੇ ਦਿਖਾਊਂਗਾ ਜਿੱਥੇ ਇਹੀ ਹਾਲਾਤ ਬਣਦੇ ਹੋਏ ਨਜ਼ਰ ਆਉਂਦੇ ਨੇ। ਇੱਥੇ ਮੌਜੂਦ ਜਿਹੜੇ ਲੋਕ ਨੇ, ਦੁਕਾਨਦਾਰ ਨੇ, ਗੱਲਬਾਤ ਕਰ ਲੈਂਦੇ ਆ। ਸਰ, ਈ ਰਿਕਸ਼ਾ ਕਾਰਨ ਕਿੰਨੀ ਕੁ ਦਿੱਕਤ ਆ ਰਹੀ ਹੈਗੀ ਹੈ?
ਇੱਥੇ ਚੌਂਕ ਦੇ ਵਿੱਚ ਹਰ ਟਾਈਮ ਹੀ ਜਾਮ ਲੱਗਿਆ ਰਹਿੰਦਾ। ਅਸੀਂ ਇੱਥੇ ਜਦੋਂ ਵੀ ਕਿਤੇ ਇੱਥੇ ਚੌਂਕ ਦੇ ਵਿੱਚ, ਸਮਰਾਲਾ ਚੌਂਕ ਦੇ ਵਿੱਚ ਆਪਣੇ ਟੈਕਸੀ ਸਟੈਂਡ ਵਾਲੇ ਗੱਡੀਆਂ ਖੜ੍ਹੀਆਂ ਕਰਦੇ, ਉਹਦੇ ਮੂਹਰੇ ਵੀ ਆਟੋ ਲਾ ਲਾ ਕੇ ਜਾਮ, ਹਰ ਟਾਈਮ ਜਾਮ ਲੱਗਾ ਰਹਿੰਦਾ। ਅਸੀਂ ਬੜੇ ਪਰੇਸ਼ਾਨ ਆਟੋ ਵਾਲਿਆਂ ਤੋਂ। ਆਹ ਦੇਖੋ ਚੌਂਕ ਦੇ ਵਿੱਚ ਵੀ ਦੇਖੋ, ਗੱਬੇ ਚੌਂਕ ਦੇ ਵਿੱਚ ਵੀ ਆਟੋ ਲਾਏ ਹੋਏ ਨੇ। ਇਹ ਜਿਹੜੇ ਤਾਜਪੁਰ ਰੋਡ ਨੂੰ ਵੀ ਜਾ ਰਹੇ, ਉਹ ਵੀ ਇੱਥੋਂ ਜਾ ਰਹੇ ਨੇ, ਨਾ ਕਿ ਆਪਣੇ ਜੀਟੀ ਰੋਡ ਤੋਂ ਪਰਲੀ ਸਾਈਡ ਤੋਂ ਜਾ ਰਹੇ ਆ।
ਅੱਛਾ, ਇੱਥੇ ਦੁਕਾਨਦਾਰਾਂ ਨੂੰ ਤਾਂ ਤਕਲੀਫ ਆ ਹੀ ਰਹੀ ਹੈ, ਫਿਰ ਇੱਥੇ ਮੇਨ ਚੌਂਕ ਹੈ, ਟ੍ਰੈਫਿਕ ਕਿੰਨੀ ਜ਼ਿਆਦਾ ਰੁਕਦੀ ਹੋਏਗੀ?
ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਦਾ ਜਾਮ ਲੱਗਾ ਰਹਿੰਦਾ ਜੀ। ਇੱਥੇ ਰੋਜ਼ ਦਾ ਕੰਮ ਹੈ, ਇੱਕ ਦਿਨ ਦਾ ਕੰਮ ਨਹੀਂ ਹੈਗਾ। ਸ਼ਾਮ ਨੂੰ ਦੇਖੋ ਤੁਸੀਂ, ਇੱਥੇ ਹਰ ਟਾਈਮ ਜਾਮ ਜਾਮ ਹੀ ਰਹਿੰਦਾ ਹਰ ਟਾਈਮ ਜੀ।
ਹਰ ਟਾਈਮ ਜਿਹੜਾ ਜਾਮ ਹੀ ਜਾਮ ਰਹਿੰਦਾ। ਕਾਰਨ ਹੈ ਕਿ ਈ ਰਿਕਸ਼ਾ ਵਾਲੇ ਇੱਕ ਤਾਂ ਰਸਤਾ ਨਹੀਂ ਦਿੰਦੇ ਔਰ ਦੂਸਰਾ ਚਲੋ ਇਹਨਾਂ ਦੀ ਰੋਜ਼ੀ ਰੋਟੀ, ਆਪਾਂ ਕਈ ਵਾਰ ਹੈ ਨਾ ਇਹ ਵੀ ਸੋਚ ਕੇ ਚੁੱਪ ਹੋ ਜਾਂਦੇ ਹਾਂ ਵੀ ਰੋਜੀ ਰੋਟੀ ਹੈ, ਪਰ ਉਹਦੇ ਨਾਲ ਕਈ ਲੋਕਾਂ ਨੂੰ ਤਕਲੀਫ ਹੁੰਦੀ ਹੈ ਜੀ।
ਹੁਣ ਉਹ ਦੇਖੋ ਜੀ, ਇੱਕ ਆਹ ਖੜਾ ਖੜਾ ਲਾਈਨ 'ਚ, ਉਹ ਦੇਖੋ ਇੱਕ ਹੋਰ ਲਾ ਇਹ ਕਈ ਮੌਕੇ ਗੱਭੇ ਹੀ ਲਾ ਕੇ ਸਵਾਰੀ ਭਰਨ ਲੱਗ ਜਾਂਦੇ, ਇਦਾਂ ਦਾ ਕੈਂਪ ਹਿਲਦੇ ਨਹੀਂ। ਉਹ ਮਗਰੋਂ ਟ੍ਰੈਫਿਕ ਕਿੱਧਰ ਜਾਣਾ, ਜਿਹੜਾ ਮਗਰੋਂ ਆਣਾ ਉਹ ਵੀ ਲੰਘਣਾ। ਹਾਂ,
ਅੱਛਾ, ਇਹ ਸਮੱਸਿਆ ਤੁਸੀਂ ਕਈ ਵਾਰ ਕਿਹਾ, ਕੋਸ਼ਿਸ਼ ਕੀਤੀ ਕਿ ਸਮਝਾ ਲਿੱਤਾ ਜਾਵੇ?
ਭਾਜੀ ਬਹੁਤ ਚਿਰ ਅਸੀਂ ਪੁਲਿਸ ਕੰਪਲੇਂਟ ਵੀ ਕੀਤੀ ਆ, ਅਫਸਰਾਂ ਨੂੰ ਵੀ ਕਿਹਾ, ਸਾਡੇ ਨਾਲ ਸਾਡੇ ਇਹ ਗਲ ਪੈਂਦੇ ਆ ਆਟੋ ਵਾਲੇ, ਕਿਉਂਕਿ ਇਹ ਨਸ਼ਾ ਪੱਤਾ ਕਰਦੇ ਨੇ, ਸਾਡੇ ਇਹ ਗਲ ਪੈਂਦੇ ਆ।
ਸਾਡੇ ਨਾਲ ਇਹ ਵੀ ਲੜਾਈ ਝਗੜਾ ਵੀ ਹੋਇਆ
ਠੀਕ ਆ ਜੀ, ਇਸ ਕਰਕੇ ਅਸੀਂ ਇਹਨਾਂ ਨੂੰ ਕਹਿਣਾ ਹੀ ਛੱਡਤਾ। ਆ ਤੁਹਾਡੇ ਸਾਹਮਣੇ ਕੈਮਰਾ ਘੁਮਾ ਕੇ ਦੇਖੋ, ਆ ਦੋ ਤਾਂ ਖੜੇ ਹੀ ਆ ਹੁਣ। ਠੀਕ ਆ ਨਾ, ਕਿਹਨੂੰ ਕਿਹਨੂੰ ਰੋਕੀਏ ਅਸੀਂ?
ਬਿਲਕੁਲ। ਤੇ ਇੱਥੇ ਇਲਜ਼ਾਮ ਇਹ ਵੀ ਹੈ ਕਿ ਕਈ ਵਾਰ ਜਿਹੜਾ ਹੈ ਬਦਸਲੂਕੀ ਵੀ ਆਟੋ ਚਾਲਕਾਂ ਵੱਲੋਂ ਕੀਤੀ ਜਾਂਦੀ ਹੈ। ਹਾਲਾਂਕਿ ਉਹਨਾਂ ਦੀ ਰੋਜ਼ੀ ਰੋਟੀ ਹੈ, ਲੇਕਿਨ ਆਪਣੀ ਰੋਜ਼ੀ ਰੋਟੀ ਦੇ ਚੱਕਰ ਦੇ ਵਿੱਚ ਆਮ ਪਬਲਿਕ ਨੂੰ ਤਕਲੀਫ ਨਾ ਹੋਵੇ, ਅਜਿਹਾ ਕਰਨਾ ਚਾਹੀਦਾ ਹੈ। ਅੱਛਾ, ਕਿੰਨੀ ਕੁ ਤਕਲੀਫ ਹੁੰਦੀ ਹੈ ਇੱਥੇ?
ਬਹੁਤ ਤਕਲੀਫ ਆ ਜੀ, ਦੱਸ ਨਹੀਂ ਸਕਦੇ ਆਪਾਂ। ਆ ਬਹੁਤ ਪਰੇਸ਼ਾਨ ਆ, ਬਹੁਤ ਪਰੇਸ਼ਾਨ ਆ।
ਕਦੀ ਹੱਲ ਕੀਤਾ ਇਸ ਪਰੇਸ਼ਾਨੀ ਦਾ?
ਪੁਲਿਸ 'ਚ।
ਬਥੇਰਾ ਕਹੀ ਇਹਨਾਂ ਨੂੰ, ਭਾਜੀ ਗਾਂਹ ਕਰ ਲਓ, ਗਾਂਹ ਕਰ ਲਓ, ਕਰਦੇ ਨਹੀਂ।
ਨਹੀਂ, ਟ੍ਰੈਫਿਕ ਵਾਲੇ ਚਲਾਨ ਵੀ ਕਰਕੇ ਜਾਂਦੇ ਇਹਨਾਂ ਦੇ, ਇਹ ਫੇਰ ਵੀ ਮੰਨਦੇ ਨਹੀਂ ਹੈਗੇ।
ਬਿਲਕੁਲ ਨਹੀਂ,
ਬਹੁਤ ਬਹੁਤ ਵਾਰੀ ਚਲਾਨ ਕਰਕੇ ਗਏ ਨੇ ਇੱਥੇ ਚੌਂਕ ਦੇ ਵਿੱਚ। ASI ਨੇ ਗੱਡੀ ਮਗਰ ਲਾ ਲਾ ਕੇ ਵੀ ਚਲਾਨ ਕੀਤੇ ਆ, ਪਰ ਫੇਰ ਵੀ ਇਹ ਮੰਨਦੇ ਨਹੀਂ ਹੈਗੇ ਟ੍ਰੈਫਿਕ ਵਾਲੇ, ਆਟੋ ਵਾਲੇ ਜੀ।
ਆਟੋ ਵਾਲੇ ਮੰਨਦੇ ਨਹੀਂ ਹੈ। ਅੱਛਾ, ਤੁਹਾਨੂੰ ਕੀ ਲੱਗਦਾ ਹੈਗਾ ਕਿ ਸਮਝਾਉਣ ਦਾ ਕੋਈ ਅਸਰ ਹੋਇਆ, ਕੋਈ ਫਰਕ ਪਿਆ?
ਕੋਈ ਅਸਰ ਨਹੀਂ, ਨਾ ਜੀ ਨਾ, ਕੋਈ ਨਾ ਨਾ।
ਕੋਈ ਫਰਕ ਨਹੀਂ। ਆਮ ਲੋਕਾਂ ਨੂੰ ਕਿੰਨੀ ਕੁ ਤਕਲੀਫ ਹੁੰਦੀ ਹੋਏਗੀ ਇੱਥੇ?
ਬਹੁਤ ਜ਼ਿਆਦਾ ਹੋ ਰਹੀ ਹੈ ਜੀ।
ਬਹੁਤ ਜ਼ਿਆਦਾ।
ਆਮ ਪਬਲਿਕ ਨੂੰ ਕਿਤੇ ਨਾ ਕਿਤੇ ਤਕਲੀਫ ਹੁੰਦੀ ਹੋਗੀ। ਤੁਸੀਂ ਆਟੋ ਚਲਾਉਂਦੇ ਹੋ ਵੀਰੇ ਜੀ?
ਮੈਂ ਆਟੋ ਚਲਾਉਣਾ ਭਾਈ, ਜ਼ਿਆਦਾਤਰ ਪਤਾ ਕੀ ਆ, ਜ਼ਿਆਦਾਤਰ ਇਹ ਆ ਵੀ ਜਿਹੜੇ ਈ ਰਿਕਸ਼ੇ ਵਾਲੇ ਆ ਨਾ, ਇਹ ਈ ਰਿਕਸ਼ੇ ਇਹ ਸਾਰਾ ਰਾਹ ਘੇਰਦੇ ਆ ਇੱਧਰ ਇਹਨਾਂ ਦਾ।
ਹਾਂ,
ਬਾਕੀ ਦੂਜੀ ਗੱਡੀ ਇੱਧਰ ਕੋਈ ਨਹੀਂ ਲੱਗਦੀ, ਈ ਰਿਕਸ਼ੇ ਵਾਲੇ ਸਾਰਾ ਰਾਹ ਘੇਰਦੇ ਆ, ਉੱਥੋਂ ਲੈ ਕੇ ਇੱਥੇ ਤੱਕ ਸਾਰਾ ਦਰਵਾਜ਼ਾ ਇਹਨਾਂ ਦਾ ਬੰਦ ਕਰਦੇ ਆ। ਇੱਥੇ ਇਹ ਦਰਵਾਜ਼ਾ ਹੀ ਬੰਦ ਹੋ ਜਾਊਗਾ ਤੇ ਸਵਾਰੀ ਕਿੱਥੋਂ ਆਊਗੀ ਦਫ਼ਤਰ ਦੇ ਅੰਦਰ, ਠੀਕ ਆ ਨਾ? ਆ ਇਹਨਾਂ ਨੇ ਸਾਹ ਉੱਥੋਂ ਲੈ ਕੇ ਇੱਥੇ ਤੱਕ, ਇਹ ਇੱਥੇ ਤੱਕ, ਉਹ ਉੱਥੇ ਤੱਕ ਲੱਗੇ ਰਹਿਣਾ ਇਹਨਾਂ ਨੇ। ਇਹ ਤਾਂ ਹੁਣ ਤੁਸੀਂ ਖੜੇ ਹੋ ਤਾਂ ਚਲੇ ਗਏ ਆ, ਨਹੀਂ ਤਾਂ ਹੁਣ ਥੋੜ੍ਹੀ ਦੇਰ ਰੋਕ ਕੇ ਦੇਖ ਲਿਓ, ਉਹ ਉੱਥੋਂ ਲੈ ਕੇ ਇੱਥੇ ਤੱਕ ਸਾਰੇ ਭਰ ਜਾਣਾ। ਇਹ ਈ ਰਿਕਸ਼ਾ ਵਾਲੇ ਨੇ, ਈ ਰਿਕਸ਼ਾ ਵਾਲੇ ਜ਼ਿਆਦਾ ਮੇਨ ਰੋਡ ਇਹਨਾਂ ਦਾ ਬੰਦ ਕਰਦੇ ਆ।
ਕਾਰਨ ਇਹੀ ਹੈ, ਕਾਰਨ ਇਹੀ ਹੈ ਕਿ ਇਹਨਾਂ ਨੂੰ ਜਿਹੜਾ ਹੈਗਾ ਕਿਸੇ ਚਲਾਨ ਦਾ ਜਿਹੜਾ ਡਰ ਨਹੀਂ ਹੁੰਦਾ, ਔਰ ਕਈ ਵਾਰ ਸਮਝਾ ਵੀ ਚੁੱਕੇ ਆ, ਪਰ ਈ ਰਿਕਸ਼ਾ ਵਾਲੇ ਜਿਹੜੇ ਨੇ, ਤੁਸੀਂ ਇਹ ਦੇਖੋ ਲਾਈਨ ਦੇ ਵਿੱਚ ਲੱਗ ਗਏ, ਕੈਮਰਾ ਦੇਖ ਕੇ ਜ਼ਰੂਰ ਕਿਤੇ ਨਾ ਕਿਤੇ ਇੱਥੋਂ ਚਲੇ ਗਏ ਨੇ, ਲੇਕਿਨ ਹਾਲਾਤ ਇਹੀ ਹੈ ਕਿ ਈ ਰਿਕਸ਼ਾ ਜਿਹੜੀ ਹੈ ਇਕੱਲੀ ਇੱਕ ਨਹੀਂ, ਇੱਕ ਦੇ ਇੱਕ ਬਰਾਬਰ ਖੜੀ ਕਰ ਦਿੰਦੇ ਨੇ, ਔਰ ਜਿਹੜੀ ਪਿੱਛੋਂ ਟ੍ਰੈਫਿਕ ਆਉਂਦੀ ਹੈ ਉਹਨੂੰ ਨਿਕਲਣਾ ਬਹੁਤ ਮੁਸ਼ਕਲ ਹੋ ਜਾਂਦਾ। ਔਰ ਦੱਸਿਆ ਜਾਂਦਾ ਕਿ ਅਗਰ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਲੋਕਾਂ ਦੇ ਗਲ ਪੈਂਦੇ ਨੇ। ਤੁਸੀਂ ਇੱਥੇ ਦੇਖੋ ਕਿ ਈ ਰਿਕਸ਼ਾ ਚੱਲਦੀ ਜ਼ਰੂਰ ਹੈ, ਜਾਮ ਲੱਗਦਾ, ਲੇਕਿਨ ਇਹਨਾਂ ਨੇ ਬਿਲਕੁਲ ਵੀ ਆਪਣੀ ਈ ਰਿਕਸ਼ਾ ਸਾਈਡ ਤੇ ਨਹੀਂ ਕਰਨੀ ਕਿ ਇੱਥੋਂ ਹਟਾ ਲਿੱਤੀ ਜਾਵੇ ਤਾਂ ਜੋ ਜਾਮ ਜਿਹੜਾ ਇੱਥੋਂ ਹਟ ਜਾਵੇ। ਵੀਰਾ ਜੀ, ਤੁਹਾਡੇ ਕਾਰਨ ਇੱਥੇ ਈ ਰਿਕਸ਼ਾ ਕਾਰਨ ਹੈ ਨਾ ਜਾਮ ਲੱਗ ਜਾਂਦਾ, ਥੋੜਾ ਜਿਹਾ ਤੁਸੀਂ ਅੱਗੇ ਪਿੱਛੇ ਕਰ ਲਓ,
ਠੀਕ ਹੈ ਜੀ। ਨਹੀਂ ਭਾਜੀ, ਕਰ ਲਿਆ ਕਰਾਂਗੇ ਅੱਗੇ। ਹਾਂਜੀ, ਸਹੀ ਗੱਲ ਆ ਜੀ, ਜਾਮ ਲੱਗਣਾ।
ਆਪਾਂ ਕਾਹਨੂੰ ਜਾਮ ਦਾ ਕਾਰਨ ਬਣਨਾ। ਤਾਂ ਈ ਰਿਕਸ਼ਾ ਵਾਲਿਆਂ ਨਾਲ ਅਸੀਂ ਵੀ ਗੱਲ ਕਰਦੇ ਹਾਂ, ਕਿਉਂਕਿ ਰੋਜ਼ੀ ਰੋਟੀ ਦਾ ਮਸਲਾ ਹੈ। ਜ਼ਰੂਰ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਰੋਜ਼ੀ ਰੋਟੀ ਨੂੰ ਅਸਰ ਪਵੇ, ਲੇਕਿਨ ਲੋਕਾਂ ਨੂੰ ਵੀ ਜਿਹੜੀ ਹੈ ਤਕਲੀਫ ਨਾ ਆਵੇ। ਅੱਛਾ ਵੀਰੇ ਜੀ, ਤੁਹਾਡੇ ਨਾਲ ਲੋਕਾਂ ਦੀ ਸ਼ਿਕਾਇਤ ਹੈਗੀ ਹੈ ਕਿ ਤੁਸੀਂ ਚੌਂਕ ਦੇ ਵਿੱਚ ਹੀ ਨਾ ਈ ਰਿਕਸ਼ਾ ਖੜੀ ਕਰ ਲੈਂਦੇ ਹੋ, ਆਉਣ ਜਾਣ ਵਾਲੀ ਟ੍ਰੈਫਿਕ ਔਰ ਲੋਕਾਂ ਨੂੰ ਬੜੀ ਇੱਥੇ ਮੁਸ਼ਕਿਲ ਆਉਂਦੀ ਹੈ।
ਕਿਹਨਾਂ ਨੇ ਕਿਹਾ ਤੁਹਾਨੂੰ?
ਸਾਰੇ ਲੋਕ ਕੰਪਲੇਂਟ ਕਰਦੇ।
ਅਸੀਂ ਪਹਿਲੀ ਗੱਲ ਤਾਂ ਇੱਥੇ ਖੜਦੇ ਨਹੀਂ ਹੈਗੇ ਆ, ਠੀਕ ਆ? ਜਿਹੜੇ ਖੜਦੇ ਉਹਨਾਂ ਦੇ ਬਾਰੇ ਆਪਾਂ ਨੂੰ ਕੁਝ ਕਹਿ ਨਹੀਂ ਸਕਦੇ।
ਅੱਛਾ, ਜਿਹੜੇ ਈ ਰਿਕਸ਼ਾ ਦੇ ਬਿਲਕੁਲ ਬਰਾਬਰ ਲਿਆ ਕੇ ਲਗਾ ਦਿੰਦੇ ਆ, ਪਿੱਛੋਂ ਵੀ ਟ੍ਰੈਫਿਕ ਰੁਕ ਜਾਂਦੀ ਹੈ।
ਉਹ ਗਲਤ ਹੈ, ਗਲਤ ਹੈ। ਉਹ ਜਿਹੜੀ ਚੀਜ਼ ਗਲਤ ਹੈ ਉਹ ਤਾਂ ਗਲਤ ਕਵਾਂਗੇ ਹੀ। ਪਰ ਜਿਹੜੀ ਤੁਸੀਂ ਕਹਿੰਦੇ ਹੋ ਕਿ ਟਰੈਫਿਕ ਸਾਡੇ ਕਰਕੇ ਰੁਕਦੀ, ਸਾਡੇ ਕਰਕੇ ਨਹੀਂ ਰੁਕਦੀ ਵੀਰੇ। ਅਸੀਂ ਆਪਣੇ ਰਾਹ ਹੈ, ਇੱਕ ਸੈਕਿੰਡ ਇੱਥੇ ਰੁਕਣਾ, ਸਵਾਰੀ ਲਾਹਣੀ ਆ, ਤੁਰ ਪੈਣਾ ਅਸੀਂ। ਕਦੇ ਖੜੇ ਦੇਖਿਆ ਮੈਨੂੰ ਜ਼ਿਆਦਾ? ਖੜਨਾ ਹੀ ਨਹੀਂ, ਸਵਾਰੀ ਉਤਰੀ ਨਾਲ ਹੀ ਤੁਰ ਪੈਣਾ ਇੱਥੇ। ਸਵਾਰੀ ਮਿਲੇ ਭਾਵੇਂ ਨਾ ਮਿਲੇ, ਇੱਥੋਂ ਨਿਕਲ ਜਾਣਾ ਅਸੀਂ। ਆਪਾਂ ਨੂੰ ਵੀ ਪਤਾ ਕਿਸੇ ਦੁਕਾਨ ਦੇ ਅੱਗੇ ਖੜਾਂਗੇ, ਕੋਈ ਨਹੀਂ ਖੜਨ ਦੇਵੇਗਾ।
ਬਿਲਕੁਲ ਕੋਈ ਵੀ ਜਿਹੜਾ ਆਪਣੀ ਦੁਕਾਨ ਮੂਹਰੇ ਜਿਹੜਾ ਨਹੀਂ ਨਿਕਲਣ ਦੇਗਾ, ਲੇਕਿਨ ਇੱਥੇ ਜ਼ਿਆਦਾਤਰ ਤਕਲੀਫ ਈ ਰਿਕਸ਼ਾ ਕਾਰਨ ਕਹਿੰਦੇ ਆ ਜਾਮ ਲੱਗਦਾ। ਔਰ ਪਿੱਛੇ ਤੱਕ ਤੁਸੀਂ ਚੌਂਕ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਕਿ ਇੱਥੇ ਆਮ ਤਕਰੀਬਨ ਲੋਕ ਇਹੀ ਸ਼ਿਕਾਇਤ ਕਰਦੇ ਆ ਕਿ ਈ ਰਿਕਸ਼ਾ ਕਾਰਨ ਜਿਹੜੀ ਹੈ ਇਹਨਾਂ ਨੂੰ ਬਹੁਤ ਤਕਲੀਫ ਝੱਲਣੀ ਪੈਂਦੀ ਹੈ। ਔਰ ਤੁਹਾਨੂੰ ਹੁਣ ਚੌਂਕ ਦੀਆਂ ਦੂਜੀਆਂ ਤਸਵੀਰਾਂ ਵੀ ਦਿਖਾ ਦਿੰਦੇ ਆ ਕਿ ਇੱਥੇ ਲਗਾਤਾਰ ਜਿਹੜੇ ਈ ਰਿਕਸ਼ਾ ਚੱਲਦੇ ਨੇ ਉਹਨਾਂ ਦੇ ਨਾਲ ਕਿੰਨੀ ਤਕਲੀਫ ਹੁੰਦੀ ਹੈ। ਔਰ ਚੌਂਕ ਦਾ ਤੁਹਾਨੂੰ ਦੂਜਾ ਪਾਸਾ ਵੀ ਦਿਖਾਉਂਦੇ ਆ ਕਿ ਉਧਰਲੇ ਪਾਸੇ ਕੀ ਹਾਲਾਤ ਬਣੇ ਹੋਏ ਨੇ। ਬੇਹੱਦ ਹੀ ਮਸ਼ਹੂਰ ਸਿੰਗਰ ਬੱਬੂ ਮਾਨ ਵੱਲੋਂ ਲੁਧਿਆਣੇ ਨੂੰ ਬੜਾ ਇੱਕ ਵਿਚਿੱਤਰ ਨਾਮ ਦਿੱਤਾ ਗਿਆ ਸੀ, ਨਾਮ ਦਿੱਤਾ ਗਿਆ ਸੀ ਆਟੋ ਖਾਨਾ। ਯਾਨੀ ਕਿ Ludhiana ਦੇ ਵਿੱਚ ਇੰਨੇ ਜ਼ਿਆਦਾ ਆਟੋ ਚੱਲਦੇ ਨੇ ਕਿ ਉਸਨੇ ਇਸ ਨੂੰ ਇੱਕ ਨਾਮ ਹੀ ਦੇ ਦਿੱਤਾ ਆਟੋ ਖਾਨਾ।
ਤੁਸੀਂ ਤਸਵੀਰ ਦੇਖ ਲਓ ਕਿ ਲੁਧਿਆਣੇ ਦੇ ਵਿੱਚ ਤੁਹਾਨੂੰ ਹਰ ਸੜਕ ਦੇ ਉੱਤੇ ਆਟੋ ਹੀ ਆਟੋ ਦਿਖਾਈ ਦੇਣਗੇ ਔਰ ਇਹ ਆਟੋ ਲੋਕਾਂ ਦੇ ਲਈ ਮੁਸੀਬਤ ਦਾ ਕਾਰਨ ਬਣਦੇ ਜਾ ਰਹੇ ਨੇ। ਕਾਰਨ ਹੈ ਕਿ ਇਹਨਾਂ ਵੱਲੋਂ ਆਪਣੀ ਸਵਾਰੀ ਦੇ ਚੱਕਰ ਦੇ ਵਿੱਚ ਇਹ ਵੀ ਨਹੀਂ ਦੇਖਿਆ ਜਾਂਦਾ ਕਿ ਪਿੱਛੇ ਟ੍ਰੈਫਿਕ ਰੁਕੀ ਹੋਈ ਹੈ ਜਾਂ ਟ੍ਰੈਫਿਕ ਚੱਲ ਰਹੀ ਹੈ। ਮਹਿਜ਼ ਇੱਕ ਸਵਾਰੀ ਦੇ ਚੱਕਰ ਦੇ ਵਿੱਚ ਰਾਹ ਦੇ ਵਿੱਚ ਹੀ ਆਟੋ ਨੂੰ ਰੋਕ ਲਿੱਤਾ ਜਾਂਦਾ ਹੈ ਔਰ ਕਿਸੇ ਹੋਰ ਨੂੰ ਜਿਹੜਾ ਰਸਤਾ ਨਹੀਂ ਦਿੱਤਾ ਜਾਂਦਾ, ਜਿਸ ਕਰਕੇ ਭਾਰੀ ਟ੍ਰੈਫਿਕ ਜੈਮ ਲੱਗਦਾ ਹੈਗਾ। ਔਰ ਇਸੀ ਕਾਰਨ ਲੋਕ ਵੀ ਔਰ ਤੁਸੀਂ ਵੀ ਜਦੋਂ ਚੱਲਦੇ ਹੋਵੋਗੇ ਸੜਕਾਂ ਤੇ ਤਾਂ ਕਈ ਵਾਰ ਤੁਸੀਂ ਜਿਹੜਾ ਕੰਪਲੇਂਟ ਕਰਦੇ ਹੋਏ ਨਜ਼ਰ ਆਏ ਹੋਵੋਗੇ ਕਿ ਆਟੋ ਚਾਲਕ ਆਪਣੀ ਸਵਾਰੀ ਦੇ ਚੱਕਰ ਦੇ ਵਿੱਚ ਕਿਤੇ ਵੀ ਜਿਹੜਾ ਬ੍ਰੇਕ ਲਗਾ ਦਿੰਦੇ ਨੇ, ਕਿਸੇ ਵੀ ਜਗ੍ਹਾ ਮੋੜ ਲੈਂਦੇ ਨੇ। ਇਸੀ ਕਾਰਨ ਲੋਕ ਵੀ ਜਿਹੜੇ ਨੇ ਤਕਲੀਫ ਦੇ ਵਿੱਚ ਆ ਜਾਂਦੇ ਨੇ। ਇਸੀ ਕਰਕੇ ਕੰਪਲੇਂਟ ਵੀ ਕਰਦੇ ਨੇ ਕਿ ਆਟੋ ਚਾਲਕ ਇੰਨੇ ਜ਼ਿਆਦਾ ਵੱਧ ਚੁੱਕੇ ਨੇ Ludhiana ਦੇ ਵਿੱਚ ਔਰ ਇਹਨਾਂ ਦੀ ਟ੍ਰੈਫਿਕ ਦੇ ਅੰਦਰ ਰੋਕਣ ਦੀ ਜਾਂ ਜਾਮ ਲਾਉਣ ਦੀ ਸੰਖਿਆ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਲੋਕ ਪਰੇਸ਼ਾਨ ਹੋਣੇ ਸ਼ੁਰੂ ਹੋ ਗਏ ਨੇ। ਹੁਣ ਤੁਸੀਂ ਮੇਰੇ ਪਾਸੇ ਦੂਸਰੇ ਪਾਸੇ ਤਸਵੀਰ ਦੇਖੋ ਕਿ ਤਿੰਨ ਤਿੰਨ ਆਟੋ ਇੱਕੋ ਲਾਈਨ ਦੇ ਵਿੱਚ ਲੱਗੇ ਹੋਏ ਨੇ, ਬਿਲਕੁਲ ਵੀ ਅੱਗੇ ਜਾਂ ਪਿੱਛੇ ਹੋਣ ਦੀ ਇਹਨਾਂ ਨੂੰ ਜ਼ਹਿਮਤ ਨਹੀਂ ਚੱਕ ਰਹੇ, ਬਲਕਿ ਆਟੋ ਦੇ ਬਰਾਬਰ ਆਟੋ ਲਗਾ ਕੇ ਜਾਂ ਆਪਣੀ ਮਰਜ਼ੀ ਨਾਲ ਮੁੜ ਕੇ ਦੂਸਰੇ ਦੇ ਲਈ ਮੁਸੀਬਤ ਦਾ ਕਾਰਨ ਬਣ ਜਾਂਦੇ ਨੇ। ਇਧਰਲੇ ਪਾਸੇ ਅਗਰ ਮੈਂ ਤੁਹਾਨੂੰ ਤਸਵੀਰਾਂ ਦਿਖਾਵਾਂ ਤਾਂ ਤੁਸੀਂ ਇੱਧਰ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੋ ਦੋ ਤਿੰਨ ਤਿੰਨ ਆਟੋ ਇੱਕ ਦੇ ਅੱਗੇ ਇੱਕ ਲਗਾ ਦਿੱਤੇ ਜਾਂਦੇ ਨੇ ਔਰ ਇਸ ਕਾਰਨ ਆਮ ਲੋਕਾਂ ਨੂੰ ਤਾਂ ਤਕਲੀਫ ਆਉਂਦੀ ਹੈ, ਟ੍ਰੈਫਿਕ ਜੈਮ ਵੀ ਹੁੰਦੀ ਹੈ, ਪਰ ਕਿਤੇ ਨਾ ਕਿਤੇ ਦੁਰਘਟਨਾ ਦਾ ਵੀ ਕਾਰਨ ਬਣ ਜਾਂਦੇ ਨੇ। ਪਰ ਇਹਨਾਂ ਨੂੰ ਸਮਝਾਉਣਾ ਕਿਤੇ ਨਾ ਕਿਤੇ ਔਖਾ ਹੋ ਜਾਂਦਾ, ਜਿਸ ਲੋਕ ਸ਼ਿਕਾਇਤ ਕਰਦੇ ਨੇ ਕਿ ਆਟੋ ਚਾਲਕ ਔਰ ਖਾਸ ਕਰ ਬੈਟਰੀ ਈ ਰਿਕਸ਼ਾ ਜਿਹੜਾ ਹੈ ਟ੍ਰੈਫਿਕ ਦੇ ਵਿੱਚ ਲਗਾਤਾਰ ਪ੍ਰੋਬਲਮਸ ਕ੍ਰੀਏਟ ਕਰ ਰਿਹਾ, ਲਗਾਤਾਰ ਟ੍ਰੈਫਿਕ ਵਧਾਉਂਦਾ ਜਾ ਰਿਹਾ। ਇਸੀ ਕਾਰਨ ਲੋਕਾਂ ਨੂੰ ਵੀ ਤਕਲੀਫ ਪੇਸ਼ ਆ ਰਹੀ ਹੈ। ਕਈ ਲੋਕਾਂ ਨਾਲ ਇੱਥੇ ਗੱਲਬਾਤ ਕੀਤੀ ਗਈ, ਸਭ ਦਾ ਇਹੀ ਕਹਿਣਾ ਸੀ ਕਿ ਈ ਰਿਕਸ਼ਾ ਔਰ ਆਟੋ ਚਾਲਕ ਬਿਲਕੁਲ ਰਸਤੇ ਦੇ ਵਿੱਚ ਹੀ ਬ੍ਰੇਕ ਲਗਾ ਲੈਂਦੇ ਨੇ, ਆਪਣੀ ਸਵਾਰੀ ਦੇ ਚੱਕਰ ਦੇ ਵਿੱਚ ਪੂਰੀ ਟ੍ਰੈਫਿਕ ਨੂੰ ਰੋਕ ਕੇ ਰੱਖ ਦਿੰਦੇ ਨੇ। ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ ਵੀ ਔਰ ਟ੍ਰੈਫਿਕ ਨੂੰ ਰੋਕਣ ਵਾਲੇ ਆਟੋ ਚਾਲਕ, ਜਿੱਦਾਂ ਤੁਸੀਂ ਤਸਵੀਰਾਂ 'ਚ ਦੇਖਿਆ ਕਿ ਬਿਲਕੁਲ ਵੀ ਪਰਵਾਹ ਨਹੀਂ ਕਰਦੇ ਕਿ ਪਿੱਛੇ ਟ੍ਰੈਫਿਕ ਰੁਕੀ ਹੋਈ ਹੈ ਜਾਂ ਚੱਲ ਰਹੀ ਹੈ, ਇੱਕ ਦੇ ਅੱਗੇ ਇੱਕ ਲਗਾ ਲੈਂਦੇ ਨੇ। ਉਹਨਾਂ ਕਾਰਨ ਕਿੰਨੀ ਜ਼ਿਆਦਾ ਦਿੱਕਤ ਪਰੇਸ਼ਾਨੀ ਆ ਜਾਂਦੀ ਹੈ। ਵੀਰਾ ਜੀ, ਤੁਹਾਡੇ ਕਾਰਨ ਸਾਰੇ ਕਹਿੰਦੇ ਆ ਕਿ ਸ਼ਹਿਰ ਦੀ ਟ੍ਰੈਫਿਕ ਜਿਹੜੀ ਹੈ ਖਰਾਬ ਹੋ ਜਾਂਦੀ ਹੈ।
ਸਰ, ਸਾਰੇ ਇੱਕੋ ਹੀ ਵਰਗੇ ਨਹੀਂ ਹੁੰਦੇ। ਹੁਣ ਚਲੋ ਮੰਨਦੇ ਆ ਗੱਲ ਨੂੰ ਵੀ ਆਟੋ ਵਾਲਿਆਂ ਕਰਕੇ ਟ੍ਰੈਫਿਕ ਜਾਮ ਹੁੰਦਾ ਵਾ, ਪਰ ਆਪਾਂ ਤੇ ਕੋਈ ਬਹੁਤਾ ਦੇਰ ਤਾਂ ਨਹੀਂ ਖੜਦੇ। ਮੈਂ ਮੰਨ ਲਓ ਬੱਸ ਲੱਗ ਗਈ, ਬੱਸ ਦੇ ਪਿੱਛੇ ਖੜਨਾ ਪੈ ਗਿਆ, ਹੁਣ ਨਾਲੇ ਆਪਾਂ ਨੂੰ ਤੋਰ ਲਿਆ।
ਅੱਛਾ, ਇਹ ਵੀ ਹੈ ਈ ਰਿਕਸ਼ਾ ਵਾਲੇ ਆਪਣੀ ਸਵਾਰੀ ਦੇ ਚੱਕਰ 'ਚ ਬਿਲਕੁਲ ਪਰਵਾਹ ਨਹੀਂ ਕਰਦੇ ਜ਼ਿਆਦਾਤਰ, ਹੈ ਨਾ, ਕਿਤੇ ਵੀ ਮੋੜ ਲੈਂਦੇ ਆ।
ਨਹੀਂ ਸਰ, ਉਹਨਾਂ ਕਰਕੇ ਇਸ ਟਾਈਮ ਜ਼ਿਆਦਾ ਐਕਸੀਡੈਂਟ ਹੋ ਰਿਹਾ। ਕਿਸੇ ਵੀ ਟੋਏ ਟੱਬੇ 'ਚ ਪਲਟ ਜਾਂਦਾ ਸਵਾਰੀ, ਮਤਲਬ ਇਸ ਟਾਈਮ ਉਹਨਾਂ ਕਰਕੇ ਸਾਡਾ ਕੰਮ ਜ਼ਿਆਦਾ ਖਰਾਬ ਹੋਇਆ ਪਿਆ।
ਅੱਛਾ, ਈ ਰਿਕਸ਼ਾ ਕਾਰਨ, ਈ ਰਿਕਸ਼ਾ ਕਾਰਨ ਇਹਨਾਂ ਦਾ ਵੀ ਕਿਤੇ ਨਾ ਕਿਤੇ ਕੰਮ ਖਰਾਬ ਹੋਇਆ ਪਿਆ।
ਹਾਂਜੀ ਹਾਂਜੀ।
ਲੇਕਿਨ ਤੁਸੀਂ ਪਿੱਛੇ ਤੱਕ ਅਗਰ ਨਿਗਾਹ ਮਾਰੋ ਤਾਂ ਤੁਹਾਨੂੰ ਦਿਖਾਈ ਦੇਗਾ ਕਿ ਇੱਥੇ ਪੂਰੀ ਤਰ੍ਹਾਂ ਨਾਲ ਆਟੋ ਵਾਲੇ ਜਿਹੜੇ ਨੇ ਮਨਮਰਜ਼ੀਆਂ ਕਰਦੇ ਨੇ ਔਰ ਟ੍ਰੈਫਿਕ ਤਾਂ ਰੋਕ ਹੀ ਰਹੇ ਨੇ, ਬਲਕਿ ਜਾਮ ਦਾ ਕਾਰਨ ਵੀ ਬਣਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਈ ਰਿਕਸ਼ਾ ਔਰ ਆਟੋ ਚਾਲਕ ਵਾਲਿਆਂ ਨਾਲ ਵੀ ਗੱਲਬਾਤ ਕੀਤੀ ਹੈ ਕਿ ਕਿਉਂ ਸਮੱਸਿਆ ਜਿਹੜੀ ਹੈ ਵਧਾਉਂਦੇ ਹੋ। ਵੀਰਾ ਜੀ, ਤੁਹਾਡੇ ਕਰਕੇ ਸਾਰੀ ਸ਼ਹਿਰ 'ਚ ਸਮੱਸਿਆ ਬਣ ਗਈ ਟ੍ਰੈਫਿਕ।
ਭਾਜੀ ਸਾਡੇ ਕਰਕੇ ਥੋੜ੍ਹਾ ਆ ਜੀ, ਇਹ ਤੁਹਾਡਾ ਵਹਿਮ ਆ ਜੀ। ਠੀਕ ਆ ਜੀ, ਪਬਲਿਕ ਆ, ਦੇਖੋ ਤੁਸੀਂ ਭਾਜੀ ਸਵਾਰੀ ਚੱਕਦੀ ਪਈ ਆ ਨਾ, ਸਾਰੇ ਸਵਾਰੀ ਚੱਕਦੇ ਪਏ ਨੇ। ਬਸ ਇਹ ਆ ਜੀ, ਜਿਹੜੇ ਈ ਰਿਕਸ਼ੇ ਵਾਲੇ ਨੇ ਉਹ ਫੋਲੋ ਨਹੀਂ ਕਰਦੇ ਈ ਰਿਕਸ਼ਾ।
ਈ ਰਿਕਸ਼ਾ ਦੀ ਜ਼ਿਆਦਾ ਸ਼ਿਕਾਇਤ ਆ ਰਹੀ ਹੈ।
ਤੇ ਭਾਜੀ ਉਹਨਾਂ ਨੂੰ ਮਤਲਬ ਆਉਣੀ ਆਉਣੀ ਸ਼ਿਕਾਇਤ ਨਾ, ਉਹਨਾਂ ਨੂੰ ਚਲਾਉਣ ਦਾ ਪਤਾ, ਠੀਕ ਹੈ ਜੀ, ਜਿੱਧਰੋਂ ਆਉਂਦੇ ਨੇ ਉੱਧਰੋਂ ਘੁਮਾ ਲੈਂਦੇ ਨੇ, ਬਦਨਾਮ ਸਾਰਿਆਂ ਨੂੰ ਕਰੀ ਜਾਂਦੇ ਨੇ। ਇਸ ਕਰਕੇ ਕਹਿ ਰਿਹਾ, ਈ ਰਿਕਸ਼ਾ ਜਿੱਧਰੋਂ ਦੇਖ ਲਿਓ, ਖੜ ਕੇ ਦੇਖ ਲਿਓ, ਤੁਹਾਨੂੰ ਪਤਾ ਲੱਗ ਜੂ ਆਪਣੇ ਆਪ।
ਤਾਂ ਜ਼ਿਆਦਾਤਰ ਸਮੱਸਿਆ ਜਿਹੜੀ ਹੈ ਈ ਰਿਕਸ਼ਾ ਕਰਕੇ ਆ ਰਹੀ ਹੈ। ਅੱਛਾ ਵੀਰਾ ਜੀ, ਤੁਹਾਡੇ ਕਰਕੇ ਕਹਿੰਦੇ ਆ ਸਮੱਸਿਆ ਆ ਰਹੀ ਹੈ, ਈ ਰਿਕਸ਼ਾ ਚਾਲਕ ਜ਼ਿਆਦਾ ਟ੍ਰੈਫਿਕ ਰੋਕਦੇ ਆ ਔਰ ਕਾਰਨ ਵੀ ਬਣਦੇ ਐਕਸੀਡੈਂਟ ਦਾ।
ਵੀਰੇ, ਮੇਰੇ ਕੋਲ ਆਟੋ ਹੀ ਆ, 10 ਸਾਲ ਹੋ ਗਏ, ਹਲੇ ਵੀ ਹੈਗਾ ਆਟੋ, ਘਰੇ ਖੜਾ ਵਾ ਆਟੋ। ਇਹ ਨਾਲੇ 5 ਮਹੀਨੇ ਹੋਏ ਆ ਮੈਂ ਹੁਣ ਲਿਆ ਵਾ। ਇਹ ਮੈਂ ਤਾਂ ਲਿਆ ਵਾ, ਹੁਣ ਆਟੋ ਦੇ ਖਰਚੇ ਨਹੀਂ ਪੂਰੇ ਹੁੰਦੇ।
ਅੱਛਾ, ਇਹ ਸੱਚਾਈ ਹੈਗੀ ਹੈ, ਈ ਰਿਕਸ਼ਾ ਵਾਲੇ ਬਿਲਕੁਲ ਨਹੀਂ ਦੇਖਦੇ, ਦੋ ਦੋ ਤਿੰਨ ਤਿੰਨ ਦੇ ਬਰਾਬਰ ਖੜੇ ਹੋ ਜਾਂਦੇ ਆ, ਟ੍ਰੈਫਿਕ ਤਾਂ ਰੁਕਦੀ ਹੈ ਨਾ।
ਈ ਰਿਕਸ਼ੇ ਵਾਲੇ ਭਾਜੀ ਰੁਕਦੇ ਆ, ਪਰ ਆਪਾਂ ਨਹੀਂ ਇੱਦਾਂ ਖੜਦੇ ਹੈਗੇ, ਕਿਉਂਕਿ ਮੈਂ 10 ਸਾਲ ਆਟੋ ਹੀ ਚਲਾਇਆ, ਮੈਂ ਤਾਂ ਹਲੇ 4 ਮਹੀਨੇ ਹੋਏ ਆ ਹੁਣ ਹੀ ਇਹ ਲਿਆ।
ਅੱਛਾ, ਗਲਤ ਹੈ ਜਾਂ ਸਹੀ ਹੈ ਤਾਂ?
ਹੈਗਾ ਤਾਂ ਗਲਤੀ ਆ, ਬਰਾਬਰ ਗੱਡੀ ਖੜਾਣੀ, ਅੱਗੇ ਪਿੱਛੇ ਖੜਾਓ, ਬਰਾਬਰ ਖੜਾਣੀ ਆ, ਉਹ ਤਾਂ ਗਲਤ ਹੈਗੀ ਹੋਈ ਆ।
ਅੱਛਾ, ਜਿਹੜੇ ਬਿਨਾਂ ਦੇਖੇ ਇੱਧਰ ਉੱਧਰ ਇੱਕਦਮ ਹੀ ਰੋਕ ਲੈਂਦੇ ਆ ਸਵਾਰੀ ਦੇ ਚੱਕਰ ਦੇ ਵਿੱਚ, ਤੁਹਾਨੂੰ ਨਹੀਂ ਲੱਗਦਾ ਤੁਹਾਡੀ ਵੀ ਜਾਨ ਖਤਰੇ 'ਚ ਔਰ ਪਿੱਛੇ ਆਉਣ ਵਾਲੇ ਵੀ ਜਾਨ ਖਤਰੇ 'ਚ?
ਉਹਦਾ ਭਾਜੀ ਹੈਗੀ ਹੋਈ ਆ, ਜਾਂ ਆਪਣੀ ਗਲਤੀ ਨਾਲ ਦੋ ਜਾਣਿਆਂ ਦਾ ਮੌਤ ਹੋਣੀ ਆ, ਆਪਣੀ ਵੀ ਹੋਣੀ ਆ, ਨਾਲ ਦੂਜੇ ਦੀ ਵੀ ਹੋਣੀ ਆ, ਗਲਤੀ ਇੱਕ ਦੀ।
ਸੰਭਲ ਕੇ ਚਲਾਓ, ਰੋਜ਼ੀ ਰੋਟੀ ਤੋਂ ਕੋਈ ਨਹੀਂ ਰੋਕਦਾ, ਰੋਜ਼ੀ ਰੋਟੀ ਜ਼ਰੂਰ ਕਮਾਓ, ਲੇਕਿਨ ਆਮ ਲੋਕਾਂ ਦਾ ਵੀ ਧਿਆਨ ਰੱਖੋ, ਤੁਹਾਡੇ ਕਾਰਨ ਕਿਸੇ ਦੂਸਰੇ ਨੂੰ ਕੋਈ ਵੀ ਮੁਸੀਬਤ ਨਾ ਆਵੇ ਜਾਂ ਫਿਰ ਉਹਨੂੰ ਕਿਸੇ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ, Ludhiana Live.